ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸ਼ੇਖ ਤਲਵਾੜੇ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਲੁਧਿਆਣੇ ਦਾ ਪਿੰਡ ਆ, ਤਹਿਸੀਲ ਇਸ ਪਿੰਡ ਨੂੰ ਜਗਰਾਉਂ ਪੈ ਜਾਂਦੀ ਆ। ਨੇੜੇ ਜਿਹੜਾ ਇਸ ਪਿੰਡ ਦੇ ਰਹਿ ਜਾਂਦਾ ਵਾ 10-12 ਕਿਲੋਮੀਟਰ ਦੀ ਤੇ ਹੰਬੜਾ ਤੋਂ ਜਿਹੜਾ ਰੋਡ ਜਾਂਦਾ ਵਾ ਮਿੱਤਰੋ ਜਗਰਾਉਂ ਤੋਂ ਇੱਧਰਲੇ ਪਾਸੇ ਬਾਪੂ ਕਿਹੜਾ ਪਿੰਡ ਆ ਗਿਆ?
ਹੈਂ?
ਇਹ ਕਿਹੜੇ ਪਾਸੇ ਨੂੰ ਰੋਡ ਜਾਂਦਾ ਇਹ ਹੰਬੜਾ ਵਾਲਾ?
ਇਹ ਸਿੱਧਵਾਂ ਬੇਟ ਨੂੰ।
ਸਿੱਧਵਾਂ ਬੇਟ ਨੂੰ ਹਨਾ?
ਹਾਂ।
ਸਿੱਧਵਾਂ ਬੇਟ ਤੋਂ ਜਿਹੜਾ ਹੰਬੜਾ ਵਾਲਾ ਰੋਡ ਆ, ਉਸ ਰੋਡ ਦੇ ਉੱਤੇ ਤੁਹਾਨੂੰ ਬੈਣੀਪਾਲ ਢਾਬਾ ਮਿਲੂਗਾ ਮਿੱਤਰੋ। ਬੈਣੀਪਾਲ ਢਾਬੇ ਦੇ ਬਿਲਕੁਲ ਨਾਲ ਕਰਕੇ ਜਿਹੜੀ ਸੜਕ ਆ ਉਹ ਸਿੱਧੀ ਪਿੰਡ ਸ਼ੇਖ ਤਲਵਾੜੇ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਆ ਬਾਪੂ ਜੀ ਹੁਣਿਆਂ ਨੂੰ, ਤੇ ਪਰ ਹੁਣ ਪਤਾ ਕੀ ਕਾਰਨ ਬਣ ਗਿਆ ਬਾਈ, ਮੈਂ ਦੇ ਵਿੱਚ ਪਹਿਲਾਂ ਦੱਸ ਦੇਣਾ ਤੁਹਾਨੂੰ, ਇੱਕ ਵੀ ਪੈਸੇ ਦਾ ਨੁਕਸ ਨਹੀਂਗਾ। ਘਰੇ ਰੱਖਣ ਵਾਲੇ ਭਰਾ ਦੇ ਲਈ ਇਹ ਗਰੰਟੀ ਵਾਲੀ ਗੱਲ ਤੇ ਚੀਜ਼ ਹੋਊਗੀ। ਹਰਿਆਣੇ ਦੇ ਵਿੱਚੋਂ ਇਹ ਪਹਿਲੇ ਸੂਏ ਖਰੀਦੀ ਹੋਈ ਸੀ।
ਅੱਰਜਨ ਕੁੰਗੜ ਦੀ ਏ।
ਹਾਂਜੀ, ਅੱਰਜਨ ਕੁੰਗੜ ਦੀ ਇਹ ਆਪ ਆ ਹਨਾ ਜੀ।
ਅੱਰਜਨ ਕੁੰਗੜ ਦੀ ਏ। ਹਾਂ ਹਾਂ।
ਤੇ ਆਪਾਂ ਕਰਦੇ ਹਾਂ ਗੱਲਬਾਤ, ਬਾਪੂ ਤੋਂ ਹੀ ਸਾਰੀ ਜਾਣਕਾਰੀ ਲੈ ਕੇ ਦਿੰਨਾ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਪੂ?
ਸਤਿ ਸ੍ਰੀ ਅਕਾਲ ਜੀ। ਠੀਕ ਆ, ਵਧੀਆ ਪੁੱਤਰ ਜੀ।
ਸਿਹਤਾਂ ਕਿਵੇਂ ਆ?
ਹਾਂ ਹਾਂ, ਵਧੀਆ ਵਧੀਆ।
ਠੀਕ ਆ ਬਾਪੂ, ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਹਾਂਜੀ, ਨਾਮ ਮੇਰਾ ਨਿਰੰਜਨ ਸਿੰਘ ਹੈ।
ਜੀ।
ਪਿੰਡ ਸ਼ੇਖ ਤਲਵਾੜਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਡਾਕਖਾਨਾ ਸਿੱਧਵਾਂ ਬੇਟ, ਹੰਬੜਾ ਰੋਡ 'ਤੇ ਆ, ਬੈਣੀਪਾਲ ਢਾਬੇ ਦੇ ਕੋਲ ਆ।
ਜੀ। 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 ਠੀਕ ਹੈ, ਬਿਲਕੁਲ ਜੀ। ਤੇ ਬਾਪੂ ਫਿਰ ਐਂ ਦੱਸ ਮੈਨੂੰ ਹੁਣ, ਮੈਂ ਤਾਂ ਤੇਰੀ ਉਹੀ ਆ ਜਿਹੜੀ ਪਹਿਲਾਂ ਵੀ ਉਦੋਂ ਤੇਰਾ ਇਰਾਦਾ ਬਦਲ ਗਿਆ ਸੀ ਹਨਾ?
ਹਾਂ ਹਾਂ ਹਾਂ, ਉਹੀ ਸੀ, ਉਹੀ ਉਹੀ ਹੈ।
ਉਹੀ ਆ ਨਾ? ਠੀਕ ਆ। ਕਿੰਨਵਾਂ ਸੂਆ ਸੂ ਰਹੀ ਐ ਐਤਕੀ ਇਹ?
ਇਹ ਤੀਜੇ ਸੂਏ ਸੂ ਰਹੀ ਹੈ।
ਤੀਜੇ ਸੂਏ।
ਹਾਂ।
ਠੀਕ ਆ। ਕਿੰਨਾ ਦੁੱਧ ਦੇ ਗਈ ਸੀ ਇਹ ਪਿਛਲੇ ਸੂਏ ਦੇ ਵਿੱਚ?
ਇਹ ਜਦੋਂ ਮੈਂ ਪਲੂਣ ਲਿਆਇਆ ਸੀਗਾ ਹਰਿਆਣੇ 'ਚ, ਉਦੋਂ ਇਹਦੇ ਥੱਲੇ ਸੀ 15 ਕਿਲੋ।
ਜੀ। ਠੀਕ ਆ।
ਦੂਜੇ ਸੂਏ ਨੇ ਦਿੱਤਾ 18 ਕਿਲੋ।
ਠੀਕ ਆ।
ਹੁਣ ਐਤਕੀ 20 ਦੇ ਦੇਵੇ, 18 ਦਾ ਪੱਕਾ ਹੈਗਾ ਹੀ ਹੈਗਾ।
18 ਤਾਂ ਪੱਕਾ ਹੈਗਾ ਹੀ ਹੈਗਾ।
ਹਾਂ।
ਠੀਕ ਆ। ਤੇ ਉਹ ਫਿਰ ਇਹ ਪਿਛਲੇ ਸੂਏ ਦੀ ਕੱਟੀ ਜਾਂਦੀ?
ਅਤੇ ਆਹ ਕੱਟੀ ਇਹਦੀ ਸਾਹਮਣੇ ਹੀ ਖੜ੍ਹੀ ਹੈ ਕੋਲ ਹੀ।
ਠੀਕ ਆ। ਇਹ ਪਿਛਲੇ ਕਿਹੜੇ ਸੀਮਨ ਦੀ ਸੀਗੀ ਇਹ ਹਾਂ,
ਕੱਟੀ ਜੀ? ਇਹ ਕੱਟੀ ਸੀਗੀ ਯੁਵਰਾਜ ਦੀ।
ਹਾਂ, ਜੋਰਾਜ ਦੀ। ਹਾਂ।
ਹਾਂ,
ਤੇ ਐਤਕੀ ਇਹ ਕਿਹੜੇ ਤੋਂ ਗੱਭਣ? M-51 ਤੋਂ ਹਨਾ?
M-51।
ਠੀਕ ਆ ਉਹ, ਠੀਕ ਆ। ਉਹ ਹੁਣ ਦਿਨ ਕਿੰਨੇ ਪਏ ਆ ਇਹਦੇ ਪੂਰੇ ਹੋਣ ਦੇ ਵਿੱਚ?
ਦਿਨ ਇਹਦੇ ਵੇਖੋ ਜੀ, ਹਫਤਾ ਲੈ ਜੇ, 10 ਦਿਨ ਲੈ ਜੇ, ਏਡੀ ਹੈ ਪਤ।
ਠੀਕ ਆ। ਵੀ ਮੰਨ ਲਾ ਉਂਝ ਪੂਰੇ ਦੇ ਹੋਣ ਤੇ 5-7 ਦਿਨ ਤਾਂ ਹਜੇ ਲੈ ਹੀ ਜਾਊਗੀ ਆ।
ਹਾਂ ਹਾਂ ਹਾਂ, ਲੈ ਜੂ, ਹਫਤਾ ਲੈ ਜੂ ਆਰਾਮ ਨਾਲ।
ਹਾਂ, ਲੈ ਜੂ। ਲੇਵੇ ਲੂਵੇ ਵੱਲੋਂ ਬੜੀ ਖਰੀ ਆ ਹਨਾ ਜੀ।
ਹਾਂ ਹਾਂ।
ਤੇ ਉਹ ਫਿਰ ਇਹ ਜੇ ਕੋਈ ਤੇ ਆਪਣਾ ਘਰੇ ਰੱਖਣ ਵਾਲਾ ਬਾਈ ਲੈ ਜਾਵੇ ਫਿਰ ਮੰਨ ਲਾ ਗਰੰਟੀ ਵਾਲੀ ਚੀਜ਼ ਹੀ ਆ।
ਮੈਂ ਕਹੀ ਨਾ ਵੀ ਸਾਈ ਕਰ ਲਵੇ, 18 ਕਿਲੋ ਦੀ ਆਪਣੀ ਗਰੰਟੀ ਦਿਆਂਗੇ।
ਹਾਂ, ਠੀਕ ਆ ਜੀ, ਠੀਕ ਆ। ਵੀ ਆ ਕਹਿਣ ਵਾਲਾ ਨਹੀਂ, ਇਹ ਤਾਂ ਮੈਨੂੰ ਪਤਾ ਤੁਹਾਡਾ ਵੇਚਣੀ ਪਤਾ ਕਾਹਤੋਂ ਆ ਬਾਈ, ਕਿਉਂਕਿ ਬਾਪੂ ਪਸ਼ੂ ਸਾਂਭਦਾ ਬਹੁਤ ਚਿਰ ਤੋਂ, ਪੁਰਾਣਾ ਸ਼ੌਂਕ ਆ।
ਠੀਕ ਹੈ। ਹਾਂ, ਚਵਾ
ਮੈਂ ਤੁਹਾਨੂੰ ਦੱਸ ਦੇਵਾਂ, ਬਾਪੂ ਜੀ ਉਹਨਾਂ ਦੀਆਂ ਬੇਟੀਆਂ ਜਿਹੜੀਆਂ ਉਹ ਸਰਕਾਰੀ ਨੌਕਰੀ ਦੇ ਵਿੱਚ ਜਿਹੜਾ ਉਹਨਾਂ ਦੀ ਸੈਟਿੰਗ ਹੋ ਗਈ ਕਰਮ ਵਾਲੀ ਵਧੀਆ, ਇਸ ਕਰਕੇ ਬਾਈ ਹੁਣ ਬਾਪੂ ਨੂੰ ਉਹਨਾਂ ਨੇ ਜਿਹੜੀ ਡਿਊਟੀ ਹਟਾਤੀ ਵੀ ਨਹੀਂ ਰੱਖਣ ਦੇਣਾ ਤੈਨੂੰ, ਇੱਕ ਅੱਧੀ ਰੱਖ ਲੈ ਜੇ ਤੂੰ ਸ਼ੌਂਕ ਪੂਰਾ ਕਰਨਾ ਵਾ ਤਾਂ।
ਮੇਰੀ 75 ਸਾਲ ਦੀ ਮੇਰੀ ਉਮਰ ਹੈ।
ਪਰ ਤੁਹਾਨੂੰ ਮੈਂ ਇਹਦੇ ਵਿੱਚ ਇਹ ਦੱਸ ਦੇਣਾ, ਜੇ ਤੁਸੀਂ ਹਰਿਆਣੇ ਜਾਣਾ ਚਾਹੁੰਦੇ ਆ ਮੈਂਹ ਲੈਣ ਵਾਸਤੇ ਤਾਂ ਵੀ ਰਾਇ ਕੈਂਸਲ ਕਰ ਲਿਓ, ਕਿਉਂਕਿ ਬਾਈ ਤੁਹਾਨੂੰ ਪੰਜਾਬ ਦੇ ਵਿੱਚੋਂ ਦੇਖੀ ਭਾਲੀ ਮੈਂਹ, ਚੋਈ ਭਾਲੀ ਮੈਂਹ ਮਿਲ ਜੂਗੀ। ਤੇ ਇਹਨੂੰ ਖਰੀਦਣ ਲਈ ਬਾਈ ਤੋਂ ਆਪਾਂ ਸਾਰੀ ਬਾਪੂ ਤੋਂ ਜਾਣਕਾਰੀ ਲੈ ਦਿੱਤੀ ਆ।
ਇਹ ਅੱਰਜਨ ਕੁੰਗੜ ਦੀ ਜੀ ਝੋਟੀ।
ਹਾਂਜੀ, ਅੱਰਜਨ ਕੁੰਗੜ ਦੀ ਇਹ ਆਪ ਆ ਤੇ ਅੱਗੇ ਗੱਬਣ ਹੈਗੀ ਆ ਇਹ M51 ਤੋਂ, ਹਫਤੇ ਦੀ ਇਹ ਕੱਚੀ ਆ।
ਹਾਂ ਹਾਂ ਜੀ।
ਗੱਲਬਾਤ ਲਈ ਆਪਾਂ ਸਾਰੀ ਜਾਣਕਾਰੀ ਲੈਤੀ ਆ। ਬਾਪੂ ਆਪਣਾ ਹੁਣ ਮੈਨੂੰ ਇਹਦਾ ਰੇਟ ਫਿਰ ਇਹਦਾ ਤੈਅ ਕੀ ਕਰੀਏ, ਮੁੱਲ ਯੂਜ਼ ਕਰ ਦੇ ਫਿਰ ਬਾਪੂ, ਫਿਰ ਮੁੱਲ ਹੁਣ ਕੀ ਤੈਅ ਕੀਤਾ ਇਹਦਾ?
ਕੱਟੀ ਵੀ ਨਾਲ ਦੇਖ ਦਿਖਾ ਦੇ, ਕੱਟੀ ਵੀ ਦਿਖਾ ਦੇ।
ਅੱਛਾ, ਕੱਟੀ ਵੀ ਨਾਲ ਹੀ ਦੇ ਦਿਆਂਗੇ ਦਿਨ।
ਨਹੀਂ, ਕੱਟੀ ਦੇਣੀ ਤਾਂ ਨਹੀਂ ਆਪਾਂ, ਮਤਲਬ ਉਹਦੀ ਕੱਟੀ ਹੈ।
ਠੀਕ ਹੈ, ਠੀਕ ਹੈ, ਉਹ ਦਿਖਾਤੀ ਆ। ਹਾਂ, ਮੁੱਲ ਫਿਰ ਮੈਂ ਇਹਦਾ ਆਪਾਂ ਕੀ ਰੱਖਣਾ?
2.5।
2,05,000।
ਹਾਂ ਜੀ, ਕਰਦਾ ਕਰਦਾ ਕੋਈ ਨਹੀਂ, ਖੁੱਲਾ
ਲਾਡ ਪਿਆਰ ਮਾਨਤਨ ਕਰ ਦੇਂਗਾ ਥੋੜਾ ਬਹੁਤਾ? ਠੀਕ ਹੈ ਬਾਪੂ, ਖੋਲੀ ਮੈਂ ਤੋਰ ਦੇ ਹੁਣ ਕਿਰਾਂ ਦੀ, ਵਿਖਾ ਦੇ ਤੋਰ ਕੇ ਇਹਨਾਂ ਨੂੰ। ਲੈ ਵੀ ਮੈਂ ਡਿਟੇਲ ਲੈਤੀ ਆ ਸਾਰੀ ਤੁਹਾਨੂੰ, ਬਸ ਇੱਥੋਂ ਹੀ ਮੋੜ ਲਿਓ, ਕੋਈ ਨਾ ਘੁਮਾ ਲਿਓ।
ਕਾਕੀ ਪੁੱਤ ਲਾ ਲਈ ਮਤਾ ਕਿਤੇ ਡਰੇ ਨਾ।
ਹਾਂ, ਇਹ ਮੈਂ ਕੋਈ ਨਾ ਵੇ ਢਾਂਚਾ ਮੈਂਹ ਦਾ ਜ਼ਬਰਦਸਤ ਆ, ਕਿਉਂਕਿ ਬਾਈ ਮੈਂ ਤੁਹਾਨੂੰ ਇਸ ਮੈਂਹ ਦੀ ਗਾਰੰਟੀ ਤਾਂ ਦਿੱਤੀ ਆ ਕਿਉਂਕਿ ਮੈਨੂੰ ਪਤਾ, ਮੈਂ ਪਿਛਲੀ ਵਾਰੀ ਵੀ ਵੀਡੀਓ ਕਰਕੇ ਗਿਆ ਸੀ ਇਹ ਮੈਂਹ ਦੀ, ਯਕੀਨ ਕਰਿਓ ਉਦੋਂ ਤੁਸੀਂ ਸੂਈ ਸੀ, ਉਦੋਂ ਮੈਂਹ ਦੇ ਥੱਲੇ ਚੰਗਾ ਦੁੱਧ ਸੀਗਾ। ਚਲੋ ਉਦੋਂ ਫਿਰ ਮੰਨ ਲਾ ਕੱਟੀ ਦੇ ਕਾਰਨ ਬੱਚਿਆਂ ਨੇ ਕਹਿਤਾ ਬਾਪੂ ਨੂੰ ਵੀ ਆਪਾਂ ਕੱਟੀ ਤਿਆਰ ਕਰ ਲਈ, ਇਸ ਕਰਕੇ ਇਹਨਾਂ ਦੀ ਰਾਏ ਬਦਲ ਗਈ। ਪਰ ਹੁਣ ਤੁਹਾਨੂੰ ਮਿੱਤਰੋ ਚੰਗੇ ਦੁੱਧ ਦੀ ਮਾਲਕਣ ਮੈਂਹ, ਚੰਗੇ ਸਰੀਰ ਦੀ ਮੈਂਹ, ਚੰਗੇ ਲੇਵੇ ਭਾਂਡੇ ਵਾਲੀ ਮੈਂਹ, ਜੈਡ ਬਲੈਕ ਅੱਰਜਨ ਕੁੰਗੜ ਦੀ ਇਹ ਆਪ ਆ। ਅੱਗੇ M51 ਤੋਂ ਇਹ ਕਰਮਾਂ ਵਾਲੀ ਗੱਬਣ ਹੋਈ ਹੋਈ ਆ। ਜਾਨਵਰ ਵੀ ਇਹਨੇ ਬੱਚਾ ਵੀ ਪੂਰਾ ਟਿਕਾਣੇ ਦਾ ਲਾਉਣਾ ਵਾ ਮਿੱਤਰੋ। ਤੇ ਬਾਕੀ ਬਾਈ 18 ਕਿਲੋ ਦੁੱਧ ਇਹਦਾ ਕੋਈ ਕਹਿਣ ਵਾਲਾ ਨਹੀਂ ਵੀ ਚੋਇਆ ਹੋਇਆ ਬਾਈ ਹੁਣੀ ਉਹਦੀ ਸਾਈ ਕਰ ਲਵੇ ਕੋਈ, ਭਾਵਾਂ ਦੀ ਚੋ ਕੇ ਲੈ ਜਾਵੇ, ਸਾਡੇ ਵੱਲੋਂ ਕੋਈ ਦਿੱਕਤ ਨਹੀਂ, ਕਿਉਂਕਿ ਜਦੋਂ ਦੁੱਧ ਹੈਗਾ ਫੇਰ ਮੈਂਹ ਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ। ਲੈ ਮਿੱਤਰੋ ਵੇਖੋ ਹੁਣ ਤੁਰਦੀ ਤੁਰਦੀ ਤੁਸੀਂ ਕਰਾਂ ਦੀ ਭਲਵਾਨਾਂ ਵਰਗੀ ਮੈਂਹ ਆ ਯਾਰ, ਸਾਰੇ ਪਾਸਿਆਂ ਤੋਂ ਕੋਈ ਵੀ ਕਰਮਾਂ ਵਾਲੀ ਨੂੰ ਨਾ ਇਹ ਨਹੀਂ ਕਹਿ ਸਕਦਾ ਵੀ ਨਹੀਂ।
ਆ ਜਾ ਬਾਹਰ ਕੱਢ ਲਈ ਜੀ।
ਢਾਂਚਾ ਬਹੁਤ ਚੰਗਾ ਵਾ, ਸਰੀਰ ਬਣਤਰ ਬਹੁਤ ਚੰਗੀ ਆ, ਵਜੂਦ ਮੈਂਹ ਦਾ ਬਹੁਤ ਚੰਗਾ ਵਾ, ਸਾਰੇ ਪਾਸਿਆਂ ਤੋਂ ਹੀ ਯਾਰ ਵੀ ਓਕੇ ਜਮਾਂ, ਕੁਆਲਿਟੀ ਵਾਲੇ ਪੱਖ ਤੋਂ, ਬਣਤਰ ਵਾਲੇ ਪੱਖ ਤੋਂ ਵੀ ਫਿਰ ਗੁੰਦੀ ਪਈ ਆ ਕਰਮਾਂ ਵਾਲੀ, ਚਾਰੇ ਪਾਸਿਆਂ ਤੋਂ ਹੀ ਵੇਖ ਲਓ, ਬਹੁਤ ਲਾਡਾਂ ਦੇ ਨਾਲ ਮੈਂਹ ਪਾਲੀ ਹੋਈ ਆ।
ਨਹੀਂ, ਮੈਂ ਕਿਹਾ ਵਧੀਆ ਮਾਰੂ
ਤੀਜਾ ਸੂਆ ਸੂੰਦੀ ਆ, ਸਾਰੀ ਡਿਟੇਲ ਲੈਤੀ ਆ। ਇਹਨੂੰ ਖਰੀਦਣ ਦੇ ਲਈ ਤੁਹਾਨੂੰ ਪਿੰਡ ਸ਼ੇਖ ਤਲਵਾੜੇ ਦੇ ਵਿੱਚ ਆਉਣਾ ਪੈਣਾ ਵਾ। ਇਹ ਜਿਹੜਾ ਵਾ ਸਿੱਧਵਾਂ ਬੇਟ ਤੋਂ ਹੰਬੜਾ ਰੋਡ ਦੇ ਉੱਤੇ ਪਿੰਡ ਆ, ਤੇ ਜਦੋਂ ਤੁਸੀਂ ਸਿੱਧਵਾਂ ਬੇਟ ਤੋਂ ਆਏ ਤਾਂ ਮਿੱਤਰੋ ਹੰਬੜਾ ਵਾਲੇ ਪਾਸੇ ਨੂੰ 10-12 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ, ਬੈਣੀਪਾਲ ਢਾਬਾ ਮਿਲੂਗਾ, ਉਸ ਢਾਬੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਆਉਂਦੀ ਆ ਬਾਪੂ ਹੁਣਾਂ ਦੇ ਪਿੰਡ ਦੇ ਵਿੱਚ।
ਮਾੜਾ, ਲੱਤਾਂ ਚੌੜੀਆਂ ਕਰ ਲੈਂਦੇ।
ਗੱਲਬਾਤ ਲਈ ਨੰਬਰ ਸਕਰੀਨ ਤੇ ਲਾ ਦਿੱਤਾ ਵਾ, ਨੋਟ ਵੀ ਕਰ ਲਓ। ਬਾਪੂ ਨੰਬਰ ਦੱਸੀਏ ਕਿਰਾਂ ਦੀ
98144 57739, 98144 57739।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਗੱਲ ਤੇ ਬਾਤ। ਆਹ ਵੇਖ ਲਓ, ਬੱਚਾ ਵੀ ਟਿਕਾਣੇ ਦਾ ਲਾਇਆ ਹੋਇਆ, ਮੈਂਹ ਵੀ ਟਿਕਾਣੇ ਦੀ ਆ, ਦੁੱਧ ਵੀ ਪੂਰਾ ਵਾ, ਤੇ ਜੇ ਚੰਗੀ ਮੈਂਹ ਲੈਣ ਵਾਲਾ ਹੁਣ ਤੁਹਾਡਾ ਸੁਪਨਾ ਨਹੀਂ ਰਹਿਣਾ ਅਧੂਰਾ ਵਾ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।
ਬਿਲਕੁਲ ਮੋਹਰਾ ਮੋਹਰਾ ਜੈਡ ਨਸਲ ਏ, ਬਿਲਕੁਲ ਮੋਹਰਾ ਹੈ।
ਠੀਕ ਹੈ।